ਘਰ ਵਿੱਚ ਖੀਰ ਬਣਾਉਣੀ ਅਕਸਰ ਪਤਲੀ ਹੋ ਜਾਂਦੀ ਹੈ, ਜੇਕਰ ਸੰਘਣੀ ਕਰੀਏ ਤਾਂ ਚੌਲ ਆਪਸ ਵਿੱਚ ਜੁੜ ਜਾਂਦੇ ਹਨ। ਆਓ ਜਾਣਦੇ ਹਾਂ ਹਲਵਾਈਆਂ ਵਾਲੀ ਤਕਨੀਕ, ਜਿਸ ਨਾਲ ਖੀਰ ਬਣਾਉਣ ਤੋਂ ਬਾਅਦ ਉਹ ਸੰਘਣੀ ਵੀ ਹੋਵੇਗੀ ਅਤੇ ਚੌਲ ਇਕੱਲੇ ਇਕੱਲੇ ਵੀ ਰਹਿਣਗੇ, ਖੀਰ ਬਹੁਤ ਹੀ ਸਵਾਦ ਬਣੇਗੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤਿਆਰ ਕਰਾਂਗੇ ਹਲਵਾਈਆਂ ਵਰਗੀ ਬਹੁਤ ਹੀ ਸਵਾਦ ਅਤੇ ਸੰਘਣੀ ਖੀਰ। ਇਸ ਖੀਰ ਨੂੰ ਤਿਆਰ ਕਰਨ ਲਈ ਸਾਨੂੰ ਕਿਹੜੇ-ਕਿਹੜੇ ਸਮਾਨ ਦੀ ਲੋੜ ਹੈ? ਸਾਨੂੰ 100 ਗ੍ਰਾਮ ਚੌਲ, 100 ਗ੍ਰਾਮ ਖੰਡ ਅਤੇ 1 ਲੀਟਰ ਦੁੱਧ ਚਾਹੀਦਾ ਹੈ। ਇਸੇ ਅਨੁਪਾਤ ਵਿੱਚ ਤੁਸੀਂ ਜੇਕਰ 1 ਕਿਲੋ ਚੌਲਾਂ ਤੋਂ ਖੀਰ ਬਣਾਉਣੀ ਹੈ ਤਾਂ ਤੁਹਾਨੂੰ 1 ਕਿਲੋ ਖੰਡ ਅਤੇ 10 ਲੀਟਰ ਦੁੱਧ ਦੀ ਲੋੜ ਹੈ। ਜਿੰਨੀ ਤੁਸੀਂ ਖੀਰ ਤਿਆਰ ਕਰਨੀ ਹੈ, ਇਸੇ ਅਨੁਪਾਤ ਵਿੱਚ ਚੌਲ, ਖੰਡ ਅਤੇ ਦੁੱਧ ਨੂੰ ਵਧਾ ਕੇ ਤੁਸੀਂ ਤਿਆਰ ਕਰ ਸਕਦੇ ਹੋ। ਆਪਣੇ ਘਰ ਵਿੱਚ ਜੇਕਰ ਕੋਈ ਵੱਡਾ ਪ੍ਰੋਗਰਾਮ ਵੀ ਹੈ ਤਾਂ ਉਸ ਮੌਕੇ ਵੀ ਤੁਸੀਂ ਘਰ ਵਿੱਚ ਬੜੀ ਆਸਾਨੀ ਨਾਲ ਖੀਰ ਤਿਆਰ ਕਰ ਸਕਦੇ ਹੋ। ਚੌਲ, ਖੰਡ ਅਤੇ ਦੁੱਧ ਤੋਂ ਇਲਾਵਾ 100 ਗ੍ਰਾਮ ਚੌਲਾਂ ਦੀ ਖੀਰ ਤਿਆਰ ਕਰਨ ਲਈ ਸਾਨੂੰ ਕਸਟਰਡ 2 ਚਮਚ, ਹਰੀਆਂ ਇਲਾਇਚੀਆਂ 5 ਤੋਂ 7, ਕਾਜੂ, ਬਦਾਮ ਅਤੇ ਖੋਪਾ ਇਹ ਤਿੰਨੇ 50-50 ਗ੍ਰਾਮ ਚਾਹੀਦੇ ਹਨ। ਬਦਾਮ ਤੁਸੀਂ ਇੱਕ ਰਾਤ ਪਹਿਲਾਂ ਭਿਉਂ ਕੇ ਵੀ ਰੱਖ ਸਕਦੇ ਹੋ, ਨਹੀਂ ਤੁਸੀਂ ਮੌਕੇ 'ਤੇ ਕੱਟ ਕੇ ਵੀ ਪਾ ਸਕਦੇ ਹੋ। ਇਹ ਸਾਰਾ ਸਮਾਨ ਇਕੱਠਾ ਕਰਨ ਤੋਂ ਬਾਅਦ ਇੱਕ ਮੋਟੇ ਤਲੇ ਵਾਲੇ ਭਾਂਡੇ ਵਿੱਚ ਦੁੱਧ ਨੂੰ ਪਾ ਕੇ ਹਲਕੀ ਅੱਗ ਉੱਤੇ ਗਰਮ ਕਰਨਾ ਰੱਖ ਦਿਓ ਅਤੇ ਨਾਲ ਹੀ ਦੂਜੇ ਪਾਸੇ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਓ। ਜਦੋਂ ਇਹ ਦੁੱਧ ਨੂੰ ਉਬਾਲੇ ਆਉਣ ਲੱਗਣ ਤਾਂ ਇਸ ਵਿੱਚ ਇਲਾਇਚੀ ਬਰੀਕ ਪੀਸ ਕੇ ਮਿਲਾ ਦਿਓ ਅਤੇ ਇੱਕ ਦੋ ਉਬਾਲੇ ਆਉਣ ਤੋਂ ਬਾਅਦ ਇਸ ਵਿੱਚ ਚੰਗੀ ਤਰ੍ਹਾਂ ਧੋ ਕੇ ਸਾਫ਼ ਕੀਤੇ ਹੋਏ 100 ਗ੍ਰਾਮ ਖੀਰ ਵਾਲੇ ਚੌਲ ਮਿਲਾਓ ਅਤੇ ਕੜਛੀ ਨਾਲ ਦੁੱਧ ਨੂੰ ਹਿਲਾਉਂਦੇ ਰਹੋ। 15 ਤੋਂ 20 ਮਿੰਟ ਤੱਕ ਚੌਲਾਂ ਨੂੰ ਪਕਾਓ ਅਤੇ ਚੌਲਾਂ ਨੂੰ ਪਕਾਉਂਦੇ ਹੋਏ ਹਮੇਸ਼ਾ ਸੇਕ ਨੂੰ ਹਲਕਾ ਰੱਖੋ, ਕਦੇ ਵੀ ਸੇਕ ਜ਼ਿਆਦਾ ਨਾ ਕਰੋ, ਕਿਉਂਕਿ ਜ਼ਿਆਦਾ ਸੇਕ ਨਾਲ ਦੁੱਧ ਥੱਲੇ ਲੱਗ ਜਾਵੇਗਾ, ਜਿਸ ਨਾਲ ਖੀਰ ਵਿੱਚੋਂ ਮੱਚੇ ਹੋਏ ਦੀ ਸਮੈਲ ਆਉਣ ਲੱਗੇਗੀ। ਜਦੋਂ ਚੌਲ ਚੰਗੀ ਤਰ੍ਹਾਂ ਦੁੱਧ ਵਿੱਚ ਪੱਕ ਕੇ ਨਰਮ ਹੋ ਜਾਣ ਤਾਂ ਉਸ ਵਿੱਚ ਕਾਜੂ, ਬਦਾਮ ਅਤੇ ਖੋਪਾ ਮਿਲਾ ਦਿਓ ਅਤੇ ਇੱਕ ਤੋਂ ਦੋ ਉਬਾਲੇ ਆਉਣ ਤੋਂ ਬਾਅਦ ਇਸ ਵਿੱਚ 100 ਗ੍ਰਾਮ ਖੰਡ ਮਿਲਾਓ ਅਤੇ ਖੰਡ ਨੂੰ ਚੰਗੀ ਤਰ੍ਹਾਂ ਚੌਲਾਂ ਵਿੱਚ ਰਚਣ ਦਿਓ। ਖੰਡ ਮਿਲਾਉਣ ਤੋਂ ਬਾਅਦ ਜਦੋਂ ਖੀਰ ਨੂੰ ਉਬਾਲਾ ਆਉਣ ਲੱਗੇ ਤਾਂ ਥੋੜ੍ਹੇ ਜਿਹੇ ਠੰਡੇ ਪਾਣੀ ਜਾਂ ਠੰਡੇ ਦੁੱਧ ਵਿੱਚ 2 ਚਮਚ ਕਸਟਰਡ ਮਿਲਾ ਕੇ ਖੀਰ ਵਿੱਚ ਮਿਲਾ ਦਿਓ। ਖੀਰ ਵਿੱਚ ਕਸਟਰਡ ਮਿਲਾਉਣ ਤੋਂ ਬਾਅਦ ਇੱਕ ਉਬਾਲਾ ਆਉਣ 'ਤੇ ਹੀ ਖੀਰ ਤਿਆਰ ਹੋ ਜਾਵੇਗੀ। ਇਸ ਖੀਰ ਨੂੰ ਤੁਸੀਂ ਗਰਮਾ ਗਰਮ ਜਾਂ ਫਿਰ ਠੰਡਾ ਹੋਣ 'ਤੇ ਖਾ ਸਕਦੇ ਹੋ। ਇਹ ਖੀਰ ਹਲਵਾਈਆਂ ਵਾਂਗ ਸੰਘਣੀ ਅਤੇ ਬਹੁਤ ਹੀ ਸਵਾਦ ਬਣੇਗੀ। ਇਸੇ ਤਰੀਕੇ ਨਾਲ ਤੁਸੀਂ ਸਮਾਨ ਦੇ ਅਨੁਪਾਤ ਨੂੰ ਘਟਾ ਜਾਂ ਵਧਾ ਕੇ ਜਿੰਨੀ ਤੁਹਾਨੂੰ ਲੋੜ ਹੈ ਖੀਰ ਤਿਆਰ ਕਰ ਸਕਦੇ ਹੋ। ਇਸ ਖੀਰ ਨੂੰ ਤਿਆਰ ਕਰਨ ਵੇਲੇ ਕੁਝ ਗੱਲਾਂ ਧਿਆਨ ਰੱਖੋ। ਜੇਕਰ ਤੁਸੀਂ ਇਸ ਵਿੱਚ ਕਿਸ਼ਮਿਸ਼ ਮਿਲਾਉਣਾ ਚਾਹੁੰਦੇ ਹੋ ਤਾਂ ਕਦੇ ਵੀ ਗਰਮ ਖੀਰ ਵਿੱਚ ਕਿਸ਼ਮਿਸ਼ ਨਾ ਮਿਲਾਓ। ਕਿਸ਼ਮਿਸ਼ ਨੂੰ ਵੱਖਰੇ ਤੌਰ 'ਤੇ ਭਿਉਂ ਕੇ ਰੱਖ ਲਓ ਅਤੇ ਖੀਰ ਨੂੰ ਠੰਡਾ ਹੋਣ ਤੋਂ ਬਾਅਦ ਉਸ ਵਿੱਚ ਮਿਲਾ ਕੇ ਖਾ ਸਕਦੇ ਹੋ, ਕਿਉਂਕਿ ਜੇਕਰ ਗਰਮ ਖੀਰ ਵਿੱਚ ਕਿਸ਼ਮਿਸ਼ ਮਿਲਾਓਗੇ ਤਾਂ ਕਈ ਵਾਰ ਖੀਰ ਖੱਟੀ ਹੋ ਜਾਂਦੀ ਹੈ। ਅਤੇ ਦੂਸਰੀ ਗੱਲ, ਚੌਲ ਹਮੇਸ਼ਾ ਖੀਰ ਵਾਲੇ ਹੀ ਲਓ। ਸੋ ਦੋਸਤੋ, ਖੀਰ ਬਣਾਉਣ ਦੀ ਇਹ ਵਿਧੀ ਤੁਹਾਨੂੰ ਕਿੱਦਾਂ ਲੱਗੀ, ਖੀਰ ਤਿਆਰ ਕਰਨ ਤੋਂ ਬਾਅਦ ਕਮੈਂਟ ਜ਼ਰੂਰ ਕਰਿਓ ਅਤੇ ਨਾਲ ਹੀ ਜੇਕਰ ਪਹਿਲੀ ਵਾਰ ਤੁਸੀਂ ਮੇਰੇ ਚੈਨਲ ਉੱਪਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਘੰਟੀ ਦਾ ਬਟਨ ਵੀ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।